ਦਾਰੂ ਨਾ ਪੀਂਦਾ ਹੋਵੇ ਬਹੁਤ ਹੀ ਘੈਂਟ movie ਹੈ ਪੰਜਾਬੀ ਤੇ ਫੈਮਿਲੀ ਵਿੱਚ ਦੇਖਣ ਦੀ movie ਹੈ। ਨੰਬਰ ਮੈਂ ਦੇਣਾ ਚਾਹੂੰਗਾ 10 ਦੇ ਵਿੱਚੋਂ 10। ਬਹੁਤ ਹੀ ਸ਼ਾਨਦਾਰ movie ਸੀਗੀ ਤੇ ਬਹੁਤ ਹੀ ਘੈਂਟ movie ਹੈ। ਤੁਸੀਂ ਛੇਤੀ ਛੇਤੀ ਆਪਣੀ ਫੈਮਿਲੀ ਨਾਲ ਆਓ।
ਤੇ movie ਦੇ ਗਾਣੇ ਵਗੈਰਾ ਕਿੱਦਾਂ ਦੇ ਸੀਗੇ?
ਗੁੱਡ ਹੈ ਗਾਣੇ।
ਗੁੱਡ।
amrinder gill Song ਲਈ ਤਾਂ ਬੈਸਟ ਹੈ, ਹਮੇਸ਼ਾ ਬੈਸਟ ਹੈ।
ਜੋ ਮੈਸੇਜ ਦੇਣਾ ਚਾਹੁੰਦੇ ਸੀ ਉਹ ਪੂਰਾ ਹੋਇਆ film ਤੋਂ ਕਿ ਨਹੀਂ?
ਹਾਂ, ਉਹ ਹੈਗਾ ਡਰਿੰਕ ਵਾਸਤੇ ਹੈਗਾ ਮੈਸੇਜ ਕਿ ਹਾਂ, ਡਰਿੰਕ ਨਹੀਂ ਕਰਨੀ ਚਾਹੀਦੀ, ਬੱਚੇ ਵੱਲ ਫੈਮਿਲੀ ਵੱਲ ਧਿਆਨ ਦੇਣਾ ਚਾਹੀਦਾ, ਉਹ ਬੈਸਟ ਹੈ।
ਹੂੰ। ਤੇ ਜੇ ਆਪਾਂ ਗੱਲ ਕਰ ਲਈ ਗਾਣਿਆਂ ਦੀ, ਤੇ ਗਾਣਿਆਂ ਨੂੰ ਕਿੰਨੇ ਰੇਟ ਦੇਣਾ ਚਾਹੋਗੇ?
ਗਾਣਿਆਂ ਨੂੰ ਵੀਰੇ 10 ਔਨ 10।
10 ਔਨ 10। ਤੇ movie ਨੂੰ?
ਹਾਂਜੀ, movie ਨੂੰ ਵੀ 10 ਔਨ 10।
ਹਾਂਜੀ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਅੱਜ ਤਰੀਕ 2 ਤੇ ਦਿਨ ਸ਼ੁੱਕਰਵਾਰ ਦਾ। ਇਹ movie ਲਵਰਸ ਵਾਸਤੇ ਬਹੁਤ ਵੱਡਾ ਦਿਨ ਹੁੰਦਾ ਹੈ ਕਿਉਂਕਿ ਉਹਨਾਂ ਨੂੰ ਉਡੀਕ ਹੁੰਦੀ ਹੈ movie ਰਿਲੀਜ਼ ਹੋਣ ਦੀ। ਤੇ ਅੱਜ ਬਹੁਤ ਵਧੀਆ ਐਕਟਰ ਜਿਹੜੇ ਕਿ amrinder gill ਨੇ, ਉਹਨਾਂ ਦੀ film ਦਾਰੂ ਨਾ ਪੀਂਦਾ ਹੋਵੇ, ਬਹੁਤ ਸੋਹਣਾ ਟਾਈਟਲ ਹੈ। ਤੇ ਇਹਦਾ ਜਿਹੜਾ ਇੱਕ ਸਲੋਗਨ ਕਹਿ ਸਕਦੇ ਨਾ, ਬਹੁਤ ਘੈਂਟ ਲੱਗਿਆ ਮੈਨੂੰ, ਸ਼ਰਾਬ ਪੀਣਾ ਸਿਹਤ ਅਤੇ ਰਿਸ਼ਤਿਆਂ ਲਈ ਹਾਨੀਕਾਰਕ ਹੈ। ਤੇ ਜੇ ਆਪਾਂ ਗੱਲ ਕਰ ਲਈਏ ਸਟਾਰ ਕਾਸਟ ਦੀ, ਤੇ amrinder gill, zafri Khan, ਸੋਹਿਲਾ ਕੌਰ ਤੇ ਪੁਖਰਾਜ ਸੰਧੂ। ਤੇ movie ਬਹੁਤ ਵਧੀਆ ਹੋਣ ਵਾਲੀ ਆ, ਆਪਾਂ ਨੂੰ ਸੁਣਨ 'ਚ ਇਹ ਆ ਰਿਹਾ। ਤੇ ਆਓ ਆਪਾਂ ਹੁਣ ਲੋਕਾਂ ਤੋਂ ਵੀ ਰਿਵਿਊ ਲੈਂਦੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ, ਨਾਲ ਤੁਹਾਨੂੰ ਵੀ ਦੱਸਾਂਗੇ ਕਿ movie ਕਿੱਦਾਂ ਦੀ ਆ। ਆਓ ਚਲੀਏ। ਭਾਈ, ਤੁਹਾਨੂੰ movie ਦੇਖ ਕੇ ਆਏ ਹੋ, ਕਿੱਦਾਂ ਦੀ ਲੱਗੀ?
ਬਹੁਤ ਵਧੀਆ ਲੱਗੀ। ਦਾਰੂ ਨਾ ਪੀਂਦਾ ਹੋਵੇ ਬਹੁਤ ਹੀ ਘੈਂਟ movie ਹੈ ਪੰਜਾਬੀ ਤੇ ਫੈਮਿਲੀ ਵਿੱਚ ਦੇਖਣ ਦੀ movie ਹੈ। movie ਦੇ ਵਿੱਚ ਦਿਖਾਇਆ ਗਿਆ ਜਿਵੇਂ ਕਿ ਆਪਾਂ ਦਾਰੂ ਪੀਂਦੇ ਹਾਂ, ਠੀਕ ਹੈ ਜੀ, ਕੋਈ ਵੀ ਫੈਮਿਲੀ ਮੈਂਬਰ ਹੈ ਦਾਰੂ ਪੀਂਦਾ, ਘਰ ਬਰਬਾਦ ਹੁੰਦਾ ਦਾਰੂ ਦੇ ਚੱਕਰ 'ਚ, ਮਤਲਬ ਤੁਸੀਂ ਆਪਣੇ ਨੂੰ ਖੋ ਦੋਗੇ। ਇਸ ਟੋਪਿਕ 'ਤੇ movie ਬਣਾਈ ਗਈ ਹੈ। ਅਤੇ ਬੇਸਿਕਲੀ ਕੀ ਹੁੰਦਾ, ਜਦੋਂ ਆਪਾਂ ਦਾਰੂ ਪੀਂਦੇ ਹਾਂ ਅਤੇ ਆਪਣੇ ਬੱਚੇ, ਆਪਣਾ ਪਰਿਵਾਰ, ਆਪਣੀ ਵਾਈਫ, ਆਪਣੀ ਮਾਤਾ ਪਿਤਾ ਸਭ ਦੂਰ ਹੋ ਜਾਂਦੇ। ਇਹਦੇ ਕਰਕੇ ਆਪਾਂ ਨੂੰ ਇਹ ਚੀਜ਼ਾਂ ਅਵੋਇਡ ਕਰਨੀ ਚਾਹੀਦੀ ਹੈ। ਅਤੇ ਸੈਕਿੰਡ ਗੱਲ, ਜਦੋਂ ਤੁਸੀਂ ਇਹ ਚੀਜ਼ਾਂ ਅਵੋਇਡ ਕਰੋਗੇ ਤੁਹਾਡੇ ਸਾਰੇ ਰਿਸ਼ਤੇ ਆਪਣੇ ਬਣੇ ਰਹਿਣਗੇ। ਅਤੇ ਬਹੁਤ ਹੀ ਘੈਂਟ movie ਹੈ, ਤੁਸੀਂ ਛੇਤੀ ਛੇਤੀ ਆਪਣੀ ਫੈਮਿਲੀ ਨਾਲ ਆਓ। ਐਂਡ PVR ਦੇ ਵਿੱਚ ਬਹੁਤ ਹੀ, ਇੱਥੇ SRS ਦੇ ਵਿੱਚ ਵੀ ਮੈਂ ਦੇਖੀ movie ਅਤੇ ਤੁਸੀਂ ਟਿਕਟ ਬਾਈ ਕਰਕੇ ਆਪਣੀ ਫੈਮਿਲੀ ਨਾਲ ਆ ਸਕਦੇ ਹੋ। ਬਹੁਤ ਹੀ ਵਧੀਆ movie ਹੈ। ਜੇ ਮੈਂ ਗੱਲ ਕਰਾਂ ਨੰਬਰਾਂ ਦੀ, ਨੰਬਰ ਮੈਂ ਦੇਣਾ ਚਾਹੂੰਗਾ 10 ਦੇ ਵਿੱਚੋਂ 10। ਬਹੁਤ ਹੀ ਸ਼ਾਨਦਾਰ movie ਸੀਗੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੱਦਾਂ ਦੀ ਲੱਗੀ movie ਜੀ?
ਠੀਕ ਹੈ ਬਈ, ਠੀਕ ਹੈ।
ਹੈਂ? ਤੇ ਅਮਰਿੰਦਰ ਭਾਈ ਦੀ ਐਕਟਿੰਗ ਕਿੱਦਾਂ ਦੀ ਲੱਗੀ?
ਬਹੁਤ ਵਧੀਆ ਲੱਗੀ ਹੈਗੀ।
ਤੇ ਜਿਹੜਾ movie 'ਚ ਇਹਨਾਂ ਨੇ ਮੇਨ ਆਈਡੀਆ ਦੇਣਾ ਚਾਹੁੰਦੇ ਸੀ, ਕਿ ਤੁਹਾਨੂੰ ਸਮਝਾਉਣਾ ਚਾਹੁੰਦੇ ਸੀ, ਕਿੱਦਾਂ ਦਾ ਲੱਗਿਆ?
ਬਹੁਤ ਬੈਸਟ।
ਕੀ ਸੀਗਾ ਉਹਦਾ ਮੀਨਸ ਮੇਨ ਮੋਟਿਵ ਕੀ ਸੀਗਾ film ਦਾ?
ਮਨ ਨੂਰ ਦਾ ਪਿਓ ਧੀ ਦਾ ਜਿਹੜਾ ਰਿਸ਼ਤਾ ਬੈਸਟ ਵਿਖਾਇਆ ਹੈਗਾ ਬਸ।
film ਦੇਖ ਕੇ ਆਇਆ, ਤੁਹਾਨੂੰ ਕਿੱਦਾਂ ਦਾ ਲੱਗਿਆ ਜੀ?
ਵਧੀਆ ਲੱਗਿਆ ਜੀ, ਬਹੁਤ ਵਧੀਆ।
ਤੇ ਅਮਰਿੰਦਰ ਭਾਈ ਦੀ ਐਕਟਿੰਗ ਕਿੱਦਾਂ ਦੀ ਲੱਗੀ?
ਬਹੁਤ ਸੋਹਣੀ ਹੈ ਜੀ, ਬਹੁਤ ਸੋਹਣੀ ਹੈ।
ਤੇ ਇਹਦਾ ਕਹਿ ਲਓ ਵੀ ਤੁਹਾਨੂੰ ਕੀ ਸਮਝਾਉਣਾ ਚਾਹੁੰਦੇ ਸੀ film ਵਿੱਚੋਂ, ਸਮਝ ਲੱਗੀ ਕੁਛ?
ਮੈਸੇਜ ਹੈ ਇਹਦੇ ਵਿੱਚ ਬਹੁਤ ਵਧੀਆ, ਬੱਚਿਆਂ ਵਾਸਤੇ ਬਹੁਤ ਵਧੀਆ। ਦੇਖੋ ਸਾਰੇ ਪਰਿਵਾਰ, ਸਾਰੇ ਪਰਿਵਾਰ ਰਲ ਕੇ ਦੇਖੋ, ਬਹੁਤ ਵਧੀਆ ਚੀਜ਼, ਮੈਸੇਜ ਬਹੁਤ ਵਧੀਆ।
ਤੇ ਸਟਾਰ ਕਿੰਨੇ ਦੇਣੇ ਚਾਹੋਗੇ film ਨੂੰ ਆਪਣੇ ਵੱਲੋਂ?
ਪੰਜ ਵਿੱਚੋਂ?
5 ਤੋਂ 5 ਸਟਾਰ।
5 ਚੋਂ 5 ਸਟਾਰ। ਭਾਈ, ਤੁਹਾਨੂੰ movie ਦੇਖ ਕੇ ਕਿੱਦਾਂ ਦਾ ਲੱਗਿਆ ਜੀ? ਮਤਲਬ ਜੋ ਮੈਸੇਜ ਦੇਣਾ ਚਾਹੁੰਦੇ ਸੀ ਉਹ ਪੂਰਾ ਹੋਇਆ film ਤੋਂ ਕਿ ਨਹੀਂ?
ਉਹ ਹੈਗਾ, ਡਰਿੰਕ ਵਾਸਤੇ ਹੈਗਾ ਮੈਸੇਜ ਕਿ ਹਾਂ, ਡਰਿੰਕ ਨਹੀਂ ਕਰਨੀ ਚਾਹੀਦੀ, ਬੱਚੇ ਵੱਲ, ਫੈਮਿਲੀ ਵੱਲ ਧਿਆਨ ਦੇਣਾ ਚਾਹੀਦਾ, ਉਹ ਬੈਸਟ ਹੈ।
ਤੇ movie ਦੇ ਗਾਣੇ ਵਗੈਰਾ ਕਿੱਦਾਂ ਦੇ ਸੀਗੇ?
ਗੁੱਡ ਹੈ ਗਾਣੇ। amrinder gill Song ਲਈ ਤਾਂ ਬੈਸਟ ਹੈ, ਹਮੇਸ਼ਾ ਬੈਸਟ ਹੈ।
ਕੀ ਬਾਤ ਹੈ। ਜੇ 5 ਚੋਂ ਸਟਾਰ ਦੇਣੇ ਚਾਹੋ ਤਾਂ ਕਿੰਨੇ ਦਵੋਗੇ?
4।
ਭਾਈ, ਤੁਹਾਨੂੰ movie ਦੇਖ ਕੇ ਕਿੱਦਾਂ ਦਾ ਲੱਗਿਆ ਜੀ?
ਬਹੁਤ ਵਧੀਆ movie ਹੈ ਜੀ।
ਹੈਂ? ਤੇ ਜੋ ਆਈਡੀਆ, ਜੋ ਮੈਸੇਜ ਸੀਗਾ film ਦਾ, ਉਹ ਪੂਰਾ ਹੋ ਰਿਹਾ film ਦੇ ਵਿੱਚ?
ਹਾਂਜੀ, ਬਹੁਤ ਵਧੀਆ ਜੀ movie ਉੱਦਾਂ।
ਤੇ ਜੇ ਤੁਸੀਂ ਸਟਾਰ ਦੇਣੇ ਚਾਹੋ, ਪੰਜ ਵਿੱਚੋਂ ਕਿੰਨੇ ਸਟਾਰ ਦੋਗੇ movie ਨੂੰ?
5 ਸਟਾਰ ਹੀ ਹੈ ਜੀ।
ਸਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ ਜਿਹੜੇ ਹੁਣੇ movie ਦੇਖ ਕੇ ਆਏ ਨੇ, ਆਪਾਂ ਉਹਨਾਂ ਤੋਂ ਪੁੱਛਦੇ ਹਾਂ। ਸਰ, movie ਕਿੱਦਾਂ ਦੀ ਲੱਗੀ ਜੀ?
ਬਹੁਤ ਵਧੀਆ movie ਸੀ ਵੀਰੇ।
ਤੇ ਜਿਹੜਾ ਮੈਸੇਜ ਦੇਣਾ ਚਾਹੁੰਦੇ ਸੀ movie ਦੇ ਵਿੱਚ, ਉਹ ਪੂਰਾ ਹੋ ਰਿਹਾ ਜੀ?
ਹਾਂਜੀ ਵੀਰੇ, ਬਹੁਤ ਵਧੀਆ।
ਤੇ amrinder gill ਦੀ ਐਕਟਿੰਗ ਕਿੱਦਾਂ ਦੀ ਲੱਗੀ ਤੁਹਾਨੂੰ?
ਐਕਟਿੰਗ ਵੀਰੇ ਬਹੁਤ ਵਧੀਆ ਸੀ, ਏ ਕਲਾਸ ਸੀਗੀ।
ਤੇ ਜੇ ਆਪਾਂ ਗੱਲ ਕਰ ਲਈ ਗਾਣਿਆਂ ਦੀ, ਤੇ ਗਾਣਿਆਂ ਨੂੰ ਕਿੰਨੇ ਰੇਟ ਦੇਣਾ ਚਾਹੋਗੇ?
ਗਾਣਿਆਂ ਨੂੰ ਵੀਰੇ 10 ਔਨ 10।
10 ਔਨ 10। ਤੇ movie ਨੂੰ?
movie ਨੂੰ ਵੀ 10 ਔਨ 10।
ਤੇ ਅਮਰਿੰਦਰ ਭਾਈ ਦਾ ਕਰੇਜ਼ ਦੇਖ ਲਓ, ਜਵਾਨ ਤੇ ਬਜ਼ੁਰਗਾਂ ਦੋਵਾਂ ਵਿੱਚ ਹੈਗਾ। ਹੁਣ ਸਾਡੇ ਨਾਲ ਇੱਕ ਆਂਟੀ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਪੁੱਛਦੇ ਹਾਂ। ਆਂਟੀ, ਕਿੱਦਾਂ ਦਾ ਲੱਗੀ ਤੁਹਾਨੂੰ movie?
ਬਹੁਤ ਵਧੀਆ ਲੱਗਿਆ ਬੇਟੇ।
ਤੇ ਅਮਰਿੰਦਰ ਭਾਈ ਦੀ ਜਿਹੜੀ ਐਕਟਿੰਗ ਸੀ, ਉਹ ਤੁਹਾਨੂੰ ਕਿੱਦਾਂ ਦੀ ਲੱਗੀ?
ਬਹੁਤ ਵਧੀਆ ਲੱਗੀ ਬੇਟੇ।
ਜਿਹੜੀ movie 'ਚ ਜਿਹੜਾ ਮੈਸੇਜ ਦੇਣਾ ਚਾਹੁੰਦੇ ਸੀਗੇ, ਉਹ ਪੂਰਾ ਹੋ ਰਿਹਾ? ਢੁਕਵਾਂ ਹੈਗਾ ਜੀ ਪੂਰਾ?
ਹਾਂਜੀ ਬੇਟੇ।
ਠੀਕ ਹੈ। ਤੇ ਜੇ ਤੁਸੀਂ ਰੇਟ ਕਰਨਾ ਚਾਹੋ movie ਨੂੰ, 10 ਦੇ ਵਿੱਚੋਂ ਕਿੰਨੇ ਦੇਣਾ ਚਾਹੋਗੇ ਜੀ?
10%।